ਆਪਾਂ ਕਸਟਮਰ ਨੂੰ ਸੈਟੀਸਫਾਈ ਕਰਾਉਣੇ ਆ, ਉਹ ਚਾਹੇ ਡਰਾਇੰਗ ਇੱਕ ਬਣੇ, ਦੋ ਬਣੇ, ਚਾਰ ਬਣੇ, ਚਾਹੇ ਦਸ ਬਣ ਜੀ।
ਠੀਕ ਹੈ।
ਇਹ ਡਰਾਇੰਗਾਂ ਦੇ ਵਿੱਚ ਇੰਨੀ ਡਿਟੇਲ ਹੁੰਦੀ ਹੈ ਜੀ ਵੀ ਕਿੰਨੇ ਫੁੱਟ ਤੋਂ ਗੋਲਾਈ ਕਿੰਨੀ ਮੁੜਨੀ ਆ, ਕਿੰਨੀ ਬਾਹਰ ਨੂੰ ਆਉਣੀ।
ਕਿਹੜਾ ਡਿਜ਼ਾਈਨ ਆ ਗਿਆ ਵੀਰੇ ਇਹ?
ਇਹ ਆ ਗਿਆ ਜੀ ਕਲਾਸੀਕਲ, ਆਪਣਾ ਤੀਹ ਫਰੰਟ ਹੈ ਇਹਦਾ ਤੇ ਪਿੱਛੇ ਨੂੰ ਹੈਗਾ ਜੀ ਚਾਲੀ ਫੁੱਟ, ਜਿਹਦੇ 'ਚ ਆਪਾਂ ਨੀਚੇ ਦੋ ਬੈੱਡਰੂਮ ਸੈੱਟ ਰੱਖੇ ਹੋਏ ਨੇ ਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਉਹ ਆਰਕੀਟੈਕਟ ਨਾਲ ਮਿਲਾਉਣਾ ਜਿਹੜਾ ਪਿੰਡਾਂ ਦੇ ਵਿੱਚ ਘੱਟ ਖਰਚੇ ਦੀਆਂ ਤੇ ਘੱਟ ਜਗ੍ਹਾ ਦੇ ਵਿੱਚ ਹਵੇਲੀਆਂ ਬਣਾਉਂਦਾ ਗਾ। ਜਿਵੇਂ ਕਿ ਅੱਜ ਕੱਲ੍ਹ ਹਵੇਲੀਆਂ ਦਾ ਸ਼ੌਂਕ ਸਾਰਿਆਂ ਨੂੰ ਆ, ਪਰ ਹਰ ਇੱਕ ਸੋਚਦਾ ਵੀ ਕਰੋੜ ਅਸੀਂ ਦੋ ਕਰੋੜ ਨਹੀਂ ਲਾ ਸਕਦੇ, ਪਰ ਘੱਟ ਖਰਚੇ 'ਚ ਬਣਾਉਣੀ ਆ। ਤੇ ਬਾਈ ਸਵਾਗਤ ਹੈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਆਪਣਾ ਅਲੀਸ਼ਰ ਪਿੰਡ ਹੈ ਜੀ ਤੇ ਬਰੇਟੇ ਆਪਣਾ ਆਫਿਸ ਹੈ ਜੀ।
ਜੀ ਬਾਈ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਬਾਈ ਜੀ।
ਹਾਂਜੀ
ਬਾਈ ਜਿਹੜਾ ਇਹ ਆਪਾਂ ਪਿੱਛੇ ਦੇਖ ਰਹੇ ਹਾਂ ਘਰ, ਇਹ ਕਿਹੜੇ ਲੁੱਕ ਦੇ ਵਿੱਚ ਆ ਗਿਆ ਤੇ ਆਪਾਂ ਤਿਆਰ ਕੀਤਾ ਸਾਰਾ ਜੀ?
ਹਾਂਜੀ ਹਾਂਜੀ, ਇਹ ਆਪਾਂ ਕੀਤਾ ਜੀ ਡਿਜ਼ਾਈਨ ਸਾਰਾ।
ਕਿਹੜਾ ਡਿਜ਼ਾਈਨ ਆ ਗਿਆ ਵੀਰੇ ਇਹ?
ਇਹ ਆ ਗਿਆ ਜੀ ਕਲਾਸੀਕਲ।
ਕਲਾਸੀਕਲ।
ਹਾਂਜੀ,
ਠੀਕ ਹੈ ਬਾਈ। ਕਿੰਨਾ ਬਾਈ ਏਰੀਆ ਹੈ, ਕਿੰਨੇ ਬਾਈ ਕਿੰਨੇ ਦਾ ਪਲਾਟ ਹੈ?
ਇਹ ਹੈਗਾ ਜੀ ਆਪਣਾ ਤੀਹ ਫਰੰਟ ਹੈ ਇਹਦਾ ਤੇ ਪਿੱਛੇ ਨੂੰ ਹੈਗਾ ਜੀ ਚਾਲੀ ਫੁੱਟ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਜਿਹਦੇ 'ਚ ਆਪਾਂ ਨੀਚੇ ਦੋ ਬੈੱਡਰੂਮ ਸੈੱਟ ਰੱਖੇ ਹੋਏ ਨੇ ਜੀ।
ਠੀਕ ਹੈ ਬਾਈ ਜੀ।
ਹਾਂਜੀ
ਤੇ ਬਾਈ ਐਲੀਵੇਸ਼ਨ 'ਚ ਮੇਨ ਜਿਵੇਂ ਆਪਾਂ ਗੱਲ ਕਰੀਏ, ਬਾਹਰੋਂ ਜਿਹੜਾ ਡਿਜ਼ਾਈਨ ਹੈ, ਜਿਵੇਂ ਮੈਂ ਆਹ ਦੇਖ ਰਿਹਾ ਗਲਾਈ ਬਣਾਈ ਹੋਈ ਹੈ, ਉਹ ਉੱਧਰ ਬਣਾਇਆ ਹੋਇਆ, ਇਹ ਕਿਹੜੇ ਕਿਹੜੇ ਚੀਜ਼ਾਂ ਧਿਆਨ ਰੱਖਦੇ ਹੋ ਵੀ ਜਿਹੜੀ ਚੀਜ਼ ਹਵੇਲੀ ਦੇ ਲੁੱਕ ਕਲਾਸੀਕਲ ਦੇ ਵਿੱਚ ਸੋਹਣਾ ਲੱਗੇ?
ਹਾਂਜੀ
ਜੇ ਇੱਥੋਂ ਆਪਾਂ ਐਕਸਪਲੇਨ ਕਰੀਏ ਬਈ ਸਾਹਮਣੇ ਐਲੀਵੇਸ਼ਨ ਨੂੰ।
ਹਾਂਜੀ, ਜਿਵੇਂ ਤਾਂ ਦੇਖੋ ਆਪਾਂ ਨੇ ਉਹ ਫਿਕਸ ਵਿੰਡੋ ਦਿੱਤੀ ਹੋਈ ਹੈ ਜੀ।
ਜੀ। ਹਾਂਜੀ ਬਾਈ।
ਇੱਦਾਂ ਮੰਨ ਲਓ ਵੀ ਇੱਦਾਂ ਪ੍ਰੋਪਰ ਗਲਾਈ ਚੱਕੀ, ਉੱਪਰ ਜਾ ਕੇ ਰਾਊਂਡ ਕਰਤੀ ਜੀ ਪੂਰੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਵੀ ਜਿਹੜੀ ਵਿੰਡੋ ਸਾਈਜ਼ ਨੀਚੇ ਹੈ ਉਹੀ ਸਾਈਜ਼ ਉੱਪਰ ਹੈ ਤੇ ਇਹ ਸੋਹਣੀ ਲੱਗਦੀ ਇੱਦਾਂ ਜੀ।
ਠੀਕ ਹੈ ਜੀ। ਤੇ ਇੱਧਰ ਬਈ ਪਿੱਲਰ ਲੱਗੇ ਨੇ ਤੇ ਜਾਲੀ ਵੀ ਲੱਗਣੀ ਇੱਥੇ
ਨਹੀਂ, ਇਹ ਤੇ ਆਪਣਾ ਪਿੱਲਰ ਉਹੀ ਲੱਗਣੇ ਨੇ, ਪਾ ਵੀ ਲੱਗਣੇ ਨੇ।
ਆ, ਪਾਵੇ ਲੱਗਣੇ? ਹਾਂਜੀ।
ਹਾਂਜੀ, ਇਹਦੇ ਉੱਪਰ ਵੀ ਪਾਵੇ ਲੱਗਣੇ ਨੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਜਾਲੀ ਬਈ ਕਿਹੜੇ ਪਾਸੇ ਤਜਵੀਜ਼ ਦਿੱਤੀ ਹੈ?
ਜਾਲੀ ਪਿੱਛੇ ਲਾਈ ਹੋਈ ਹੈ ਜੀ ਇਹਦੇ।
ਅੱਛਾ, ਉਧਰਲੇ ਪਾਸਿਓਂ।
ਹਾਂ ਜੀ ਹਾਂ, ਉੱਪਰ ਟੈਰਸ ਕਰਨੀ।
ਤੇ ਲੁੱਕ ਵੀ ਮੈਂ ਦੇਖ ਰਿਹਾ ਹਨਾ ਬਈ, ਡਰੋਨ ਵਾਲਾ ਸ਼ਾਟ ਲਾਵਾਂਗੇ, ਦੋਨੇ ਪਾਸੇ ਲੁੱਕ ਦਿੱਤੀ, ਉਧਰੋਂ ਵੀ ਸੜਕ, ਇੱਧਰ ਵੀ ਮੂਹਰੋਂ ਹਨਾ।
ਹਾਂਜੀ ਹਾਂ, ਬਿਲਕੁਲ ਜੀ।
ਠੀਕ ਹੈ ਜੀ।
ਜਿਵੇਂ ਜਿਹੜਾ ਇਹਦਾ ਬਰਾਂਡਾ ਜੀ, ਉਹ ਆਪਾਂ ਫੁੱਟ ਕੁ ਲੈਂਟਰ ਡਾਊਨ ਪਾ ਲਿਆ ਤੇ ਉਹਦੇ ਨਾਲ ਤਾਂ ਜੋ ਉੱਚਾ ਨੀਵਾਂ ਹੋਵੇ ਬਲੋਕ, ਉਹ ਜ਼ਿਆਦਾ ਸੋਹਣਾ ਲੱਗਦਾ ਜੀ, ਦੂਰੋਂ ਦੇਖਣ ਨੂੰ ਪਤਾ ਲੱਗਦਾ ਜੀ।
ਹਾਂਜੀ। ਠੀਕ ਹੈ ਜੀ। ਉਹ ਜਾ ਸੁਣ ਲਾ, ਦੂਰੋਂ ਦੇਖਣ ਨੂੰ ਪਤਾ ਲੱਗਦਾ ਹਨਾ। ਠੀਕ ਆ ਬਾਈ। ਵੀਰ ਮੈਂ ਜਿਵੇਂ ਦੇਖ ਰਿਹਾ ਹੁਣ ਐਲੀਵੇਸ਼ਨ 'ਚ ਇੱਕ ਚੀਜ਼ ਖਾਸ ਹੋਰ ਹੁੰਦੀ ਆ, ਜਿਵੇਂ ਮਿੱਤਰ ਕੋਈ ਬਾਹਰ ਬੈਠਾ, ਉਹਨੇ ਡਿਜ਼ਾਈਨ ਤੁਹਾਡੇ ਤੋਂ ਤਿਆਰ ਕਰਵਾ ਲਿਆ, ਤਾਂ ਉਹ 'ਚ ਇੰਨੀ ਡਿਟੇਲ ਹੁੰਦੀ ਆ ਵੀ ਉਹ ਗਲਾਈਆਂ ਵਗੈਰਾ ਮਿਸਤਰੀ ਨੂੰ ਪਤਾ ਲੱਗ ਜੇ ਪ੍ਰੋਪਰ ਹਰ ਇੱਕ ਚੀਜ਼ ਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਜੀ
ਜਿਵੇਂ ਮੇਰੇ ਪ੍ਰੋਜੈਕਟ ਚੱਲ ਰਹੇ ਨੇ ਬਾਹਰ ਜੀ, ਜਿੱਥੇ ਮੰਨ ਲਓ ਆਪਣਾ ਵਿਜ਼ਿਟ ਵਗੈਰਾ ਹੋ ਨਹੀਂ ਸਕਦੀ, ਜਿਵੇਂ ਮੰਨ ਲਓ ਲੁਧਿਆਣਾ ਹੋ ਗਿਆ, ਮਲੋਟ ਹੋ ਗਿਆ, ਫਾਜ਼ਿਲਕਾ ਹੋਇਆ, ਫਿਰੋਜ਼ਪੁਰ ਹੋਇਆ ਜੀ, ਵੀ ਉਹ ਆਪਣੀ ਡਰਾਇੰਗਾਂ ਦੇ ਵਿੱਚ ਇੰਨੀ ਡਿਟੇਲ ਹੁੰਦੀ ਹੈ ਜੀ ਵੀ ਉਹਦੀ ਪ੍ਰੋਪਰ ਮੀਅਰਮੈਂਟਸ ਹੁੰਦੀ ਹੈ ਜੀ, ਵੀ ਕਿੰਨੇ ਫੁੱਟ ਤੋਂ ਗੋਲਾਈ ਕਿੰਨੀ ਮੁੜਨੀ ਹੈ, ਕਿੰਨੀ ਬਾਹਰ ਨੂੰ ਆਉਣੀ ਹੈ, ਉਹ ਆਪਣੀ ਡਰਾਇੰਗ ਦੇ ਵਿੱਚ ਫੁੱਲ ਡਿਟੇਲ ਹੁੰਦੀ ਹੈ ਜੀ।
ਜੀ ਜੀ। ਠੀਕ ਹੈ। ਠੀਕ ਹੈ ਬਾਈ।
ਹਾਂਜੀ
ਮਤਲਬ ਵੀ ਆਪਾਂ ਕਿਸੇ ਮਿਸਤਰੀ ਨੂੰ ਦਿਖਾਤੀ ਤਾਂ ਉੱਥੋਂ ਉਹ ਫਾਈਨਲ ਕਰ ਸਕਦਾ ਗਾ।
ਹਾਂਜੀ ਹਾਂ, ਬਿਲਕੁਲ ਜੀ।
ਤੇ ਜੇ ਕੋਈ ਬਾਹਰ ਮਿੱਤਰ ਬੈਠਾ ਤੇ ਬਾਈ ਕਿੰਨੀ ਕੁ ਆਪਸ਼ਨ ਰਹਿੰਦੀ ਹੈ ਜਦੋਂ ਆਪਾਂ ਇੱਕ ਡਰਾਇੰਗ ਭੇਜਦੇ ਹਾਂ? ਮੰਨ ਲਓ ਮੈਂ ਇੱਕ ਤਿਆਰ ਕਰਵਾ ਲਿਆ, ਕਿੰਨੇ ਕੁ ਵਾਰ ਉਹਨੂੰ ਚੇਂਜ ਕਰਵਾ ਸਕਦੇ ਹਾਂ ਆਪਾਂ?
ਹਾਂਜੀ, ਚੇਂਜ ਤੁਸੀਂ ਐਂ ਲਾ ਲਓ ਵੀ ਇਹਦਾ ਕਸਟਮਰ 'ਤੇ ਡਿਪੈਂਡ ਕਰਦਾ ਜੀ।
ਠੀਕ ਹੈ।
ਆਪਾਂ ਕਸਟਮਰ ਨੂੰ ਸੈਟੀਸਫਾਈ ਕਰਾਉਂਦੇ ਆ, ਉਹ ਚਾਹੇ ਡਰਾਇੰਗ ਇੱਕ ਬਣੇ, ਦੋ ਬਣੇ, ਚਾਰ ਬਣੇ, ਚਾਹੇ ਦਸ ਬਣ ਜੀ।
ਠੀਕ ਹੈ। ਠੀਕ ਹੈ।
ਹਾਂਜੀ, ਕਿਉਂਕਿ ਮਕਾਨ ਵਾਰੀ ਵਾਰੀ ਨਹੀਂ ਪੈਂਦਾ ਹੁੰਦਾ ਜ਼ਿੰਦਗੀ 'ਚ।
ਬਿਲਕੁਲ ਜੀ।
ਆਪਾਂ ਸੋਚਦੇ ਹਾਂ ਵੀ ਘਰ ਜਿਹੜਾ ਬਣਾ ਵੀ ਜਿਹੜਾ ਆਪਣਾ ਮਾਲਕ ਹੁੰਦਾ ਉਹਦੇ ਅਕੋਰਡਿੰਗ ਬਣੇ ਸਾਰਾ ਜੀ, ਉਹਦੀ ਜ਼ਰੂਰਤ ਦੇ ਅਕੋਰਡਿੰਗ।
ਠੀਕ ਹੈ ਜੀ। ਜੀ ਬਾਈ।
ਹਾਂਜੀ,
ਤੇ ਬਾਈ ਚੱਲੀਏ ਜੀ ਅੰਦਰ। ਇਹ
ਉਹਦੇ 'ਚ ਚੇਂਜ ਕਰਨ ਲੱਗੇ ਆਪਾਂ ਕੁਛ ਨਹੀਂ ਉਹ ਹੁੰਦਾ ਜੀ ਆਪਣਾ।
ਉਹ ਅੱਡ ਕੋਈ ਚਾਰਜਸ ਨਹੀਂ ਹੈ?
ਹਾਂ ਜੀ ਹਾਂ, ਉਹਦਾ ਕੋਈ ਨਹੀਂ ਹੈਗਾ ਜੀ।
ਠੀਕ ਹੈ ਜੀ, ਉਹ ਵਨ ਟਾਈਮ ਉੱਕਾ ਪੁੱਕਾ ਹੋਊਗਾ।
ਹਾਂਜੀ ਹਾਂ,
ਤੇ ਆਜੋ ਬਈ ਚੱਲਦੇ ਹਾਂ, ਜਾਪਾਨੀ ਚਾਦਰ ਦੀਆਂ ਚਗਾਠਾਂ ਲੱਗੀਆਂ ਨੇ। ਤੇ ਬਾਈ ਇੱਕ ਵਾਰ ਅੰਦਰੋਂ ਪਲਾਨ ਸਮਝਾ ਦਈਏ, ਕਿੰਨੇ ਰੂਮ ਆ ਗਏ, ਕੀ ਸਟਰਕਚਰ ਆ ਗਿਆ। ਕੋਈ ਗੱਲ ਨਹੀਂ, ਬੈਠੋ ਜੀ ਬਾਈ।
ਜਿਵੇਂ ਆਪਾਂ ਨੂੰ ਐਂਟਰ ਹੋਣ ਸਾਰ ਜੀ, ਆਪਾਂ ਲੋਬੀ 'ਚ ਐਂਟਰ ਹੋ ਗਏ ਅਤੇ ਲੈਫਟ ਸਾਈਡ ਕਿਚਨ ਆ ਗਈ ਜੀ।
ਜੀ ਜੀ।
ਕਿਚਨ ਇਹ ਸੱਤ ਬਾਈ ਬਾਰਾਂ ਦੀ ਹੈ ਜੀ।
ਠੀਕ ਹੈ ਜੀ।
ਅਤੇ ਇੱਧਰ ਆਪਣਾ ਡਰਾਇੰਗ ਰੂਮ ਆ ਗਿਆ ਜੀ।
ਠੀਕ ਹੈ ਜੀ।
ਡਰਾਇੰਗ ਰੂਮ ਦੇ ਆਪਾਂ ਨੇ ਉੱਥੇ ਵੀ ਗੇਟ ਰੱਖਿਆ।
ਜੀ ਬਾਈ।
ਹਾਂਜੀ, ਅਤੇ ਨਾਲ ਆਪਣਾ ਸਟੋਰ ਆ ਗਿਆ ਜੀ।
ਠੀਕ ਹੈ ਜੀ।
ਸਟੋਰ ਦੇ ਨਾਲ ਆਪਣਾ ਇੱਧਰ ਬੈੱਡਰੂਮ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ, ਬੈੱਡਰੂਮ ਦੇ ਨਾਲ ਆਪਣਾ ਡਰੈਸਿੰਗ ਪਲੱਸ ਟੋਇਲਟ ਜੀ।
ਠੀਕ ਹੈ ਜੀ।
ਹਾਂਜੀ, ਇਹ ਮੰਨ ਲਓ ਤੁਸੀਂ ਇਹ ਰੂਮ ਨਾਲ ਇਹ ਅਟੈਚ ਵੀ ਹੈ ਅਤੇ ਇਹ ਲੋਬੀ ਨਾਲ ਵੀ ਅਟੈਚ ਹੈ ਜੀ।
ਤੇ ਲੌਬੀ ਨਾਲ ਵੀ ਅਟੈਚ ਆ ਗਿਆ। ਠੀਕ ਹੈ ਜੀ, ਦੋਨੇ ਪਾਸੇ ਅਟੈਚ ਕਰਤਾ।
ਹਾਂਜੀ
ਮੇਨ ਗੱਲ ਮਤਲਬ ਜਿੰਨੀ ਕੁ ਰਿਕੁਆਇਰਮੈਂਟ ਆ ਪਰਿਵਾਰ ਦੀ, ਉਹਦੇ ਹਿਸਾਬ ਨਾਲ ਸਾਰਾ ਆਪਾਂ ਬਣਾਇਆ ਹੋਇਆ ਹੈਗਾ।
ਬਿਲਕੁਲ ਜੀ, ਸਿੰਗਲ ਫੈਮਿਲੀ ਲਈ ਬਹੁਤ ਹੀ ਵਧੀਆ ਜੀ।
ਠੀਕ ਹੈ ਬਾਈ
ਨਹੀਂ ਜ਼ਿਆਦਾਤਰ ਮੰਨ ਲਓ ਆਪਾਂ ਇੱਕ ਦੋ ਤਿੰਨ ਟੋਇਲਟ ਬਣਾ ਲੈਂਦੇ ਹਾਂ, ਦੋ ਦੋ ਤਿੰਨ ਤਿੰਨ ਲੱਖ ਰੁਪਇਆ ਮਾਮੂਲੀ ਜਿਹੀ ਗੱਲ ਹੈ ਜੀ ਟੋਇਲਟ ਦੇ ਖਰਚਾ ਨਾਲ।
ਜੀ। ਬਿਲਕੁਲ ਜੀ।
ਹਾਂਜੀ, ਇਹਦੇ 'ਚ ਇੱਕ ਟੋਇਲਟ ਬਣਾਇਆ ਹੈ ਜੀ, ਉਹੀ ਸਾਰਾ ਕਾਮਨ ਹੈ ਅਤੇ ਉਹ ਅਟੈਚ ਵੀ ਹੈ।
ਜੀ।
ਹਾਂਜੀ
ਤੇ ਬਾਈ ਇੱਕ ਤਾਂ ਰੌਸ਼ਨੀ ਦਾ ਜਿਵੇਂ ਦੇਖਦਾ ਮੈਂ ਸਾਰੇ ਪਾਸੇ ਤੁਸੀਂ ਪ੍ਰਬੰਧ ਰੱਖਿਆ ਹੈਗਾ, ਹਰ ਪਾਸੇ ਤੋਂ ਹਵਾ ਵੀ ਦੇਖੋ ਕਿਵੇਂ ਜਾ ਰਹੀ ਹੈ ਨਜ਼ਾਰੇ ਨਾਲ।
ਹਾਂਜੀ ਹਾਂਜੀ ਹਾਂ,
ਤੇ ਇਹਦਾ ਵੀ ਬਾਈ ਫਿਰ ਤੁਸੀਂ ਇਹ ਆਪਦੇ ਅਕੋਰਡਿੰਗ ਹੀ ਰੱਖਦੇ ਹੋਵੋਗੇ?
ਹਾਂਜੀ ਬਿਲਕੁਲ ਜੀ।
ਜੀ
ਜਿਵੇਂ ਆਪਾਂ ਪਿੱਛੇ ਦਿਖਾਉਂਦੇ ਜੀ ਤੁਹਾਨੂੰ,
ਜੀ ਬਾਈ। ਹਾਂਜੀ ਬਾਈ।
ਜਿਵੇਂ ਬੈਕ 'ਤੇ ਆ ਪੰਜ ਫੁੱਟ ਜਗ੍ਹਾ ਛੱਡਤੀ ਜੀ।
ਹਾਂਜੀ
ਵੈਸੇ ਤਾਂ ਆਪਣੇ ਇਹਨੂੰ ਵੇਸਟ ਜੇ ਸਮਝ ਸਮਝਦੇ ਨੇ ਵੀ ਵੇਸਟ ਹੈ, ਪਰ ਇਹ ਬਹੁਤ ਹੀ ਵਧੀਆ ਕੰਮ ਆਉਂਦੀ ਹੈ ਜੀ।
ਹਾਂਜੀ।
ਹੁਣ ਇਹਦੇ 'ਚ ਮੰਨ ਲਓ ਆਪਾਂ ਕੂਲਰ ਵਗੈਰਾ ਲਾਉਣਾ ਬੈੱਡਰੂਮ 'ਚ, ਉਹ ਆਹ ਵਿੰਡੋ 'ਚ ਲੱਗ ਜੂਗਾ ਜੀ, ਅਤੇ ਆਹ ਵਿੰਡੋ ਦਾ ਕੂਲਰ ਲੱਗ ਜੂਗਾ।
ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਆਪਣਾ ਟੋਇਲਟ ਦਾ ਆ ਗਿਆ ਜੀ ਵੈਂਟੀਲੇਟਰ, ਇਹਦੇ ਨਾਲ ਆਪਣੀ ਅੰਦਰ ਸਮੈਲ ਵਗੈਰਾ ਬਿਲਕੁਲ ਨਹੀਂ ਰਹਿੰਦੀ ਜੀ।
ਠੀਕ ਹੈ ਜੀ।
ਹਾਂਜੀ, ਬਾਹਰ ਰਹਿੰਦੀ ਹੈ ਸਮੈਲ ਇਹਦੀ।
ਭਰਤ ਬਹੁਤ ਪਈ ਹੈ ਹਨਾ ਬਾਈ, ਜੇ ਦੇਖੀਏ ਮਤਲਬ ਦਸ ਫੁੱਟ ਤੋਂ ਵਾਂਗੂ ਉੱਚਾ ਹੋਊਗਾ ਡੀਪੀਸੀ ਲੈਵਲ
ਹਾਂਜੀ ਹਾਂ, ਉੱਚਾ ਬਹੁਤ ਹੈ ਜੀ। ਬਿਲਕੁਲ ਜੀ, ਜੇ ਆਪਾਂ ਨੀਚੇ ਤੋਂ ਮੰਨ ਲਈਏ ਘੱਟੋ ਘੱਟ ਵੀਹ ਫੁੱਟ 'ਤੇ ਹੋ ਗਈ ਜੀ ਇਹ ਗਰਾਊਂਡ ਫਲੋਰ ਦਾ ਲੈਂਟਰ।
ਵੀਹ ਫੁੱਟ ਤੋਂ। ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਆਜੋ ਬਾਈ, ਜੇ ਗੱਲ ਕਰੀਏ ਇੱਕ ਬਾਈ ਨਾ ਹੁਣ ਚੀਜ਼ ਮੇਨ ਹੁੰਦੀ ਆ, ਜਿਵੇਂ ਆਪਾਂ ਰੂਮ ਦੇਖ ਰਹੇ ਹਾਂ, ਇਹ ਕਿੰਨੇ ਬਾਈ ਕਿੰਨੇ ਦਾ, ਜਿਹੜਾ ਖਾਸ ਜਿਹੜਾ ਇੱਕ ਮੇਨ ਰਹਿੰਦਾ ਗਾ ਵੀ ਰੂਮ ਆਪਾਂ ਨੂੰ ਕਿੰਨਾ ਕੁ ਸਾਈਜ਼ ਜਿਹੜਾ ਸਟੈਂਡਰਡ ਸਾਈਜ਼ ਚੱਲਦਾ?
ਹਾਂਜੀ ਹਾਂਜੀ। ਸਾਈਜ਼ ਦੇਖੋ ਜੀ, ਜੇ ਤਾਂ ਮੰਨ ਲਓ ਆਪਾਂ ਨੇ ਕਪਬੋਰਡ ਵਗੈਰਾ ਲਾਉਣਾ ਹੋਵੇ ਉਹ ਤਾਂ ਬਾਰਾਂ ਬਾਈ ਚੌਦਾਂ ਜੀ, ਨੋਰਮਲ ਜੇ ਸਾਈਜ਼ ਆ।
ਠੀਕ ਹੈ ਜੀ।
ਵੈਸੇ ਤਾਂ ਇਹਦਾ ਕੋਈ ਐਂਡ ਹੈ ਨਹੀਂ ਜੀ, ਕਈ ਵਾਰ ਮੰਨ ਲਓ ਚੌਦਾਂ ਬਾਈ ਅਠਾਰਾਂ, ਚੌਦਾਂ ਬਾਈ ਸੋਲਾਂ ਵੀ ਕਰਾ ਲੈਂਦੇ ਨੇ।
ਠੀਕ ਹੈ ਜੀ।
ਵੈਸੇ ਨੋਰਮਲ ਸਾਈਜ਼ ਜੀ ਬਾਰਾਂ ਬਾਈ ਬਾਰਾਂ ਹੋਵੇ ਸਹੀ ਹੈ ਜੀ ਆਪਣਾ।
ਠੀਕ ਹੈ ਬਾਈ ਜੀ।
ਹਾਂਜੀ, ਜੇ ਮੰਨ ਲਓ ਕਪਬੋਰਡ ਲਾਉਣਾ ਜੀ ਤਾਂ ਬਾਰਾਂ ਬਾਈ ਚੌਦਾਂ ਹੋ ਜੇ ਜੀ।
ਠੀਕ ਹੈ ਜੀ।
ਹਾਂਜੀ, ਉਹਦੇ 'ਚ ਮੰਨ ਲਓ ਏ ਸੀ ਵਗੈਰਾ ਲੱਗਦਾ, ਉਹਦੇ ਨਾਲ ਵੀ ਕੂਲਿੰਗ ਵਗੈਰਾ ਵਧੀਆ ਹੁੰਦੀ ਹੈ ਜੀ, ਜੇ ਸਾਈਜ਼ ਛੋਟਾ ਹੋਊਗਾ ਜੀ।
ਠੀਕ ਹੈ ਬਾਈ। ਠੀਕ ਹੈ ਬਾਈ ਜੀ। ਤੇ ਬਾਈ ਹੋਰ ਕੋਈ ਦਰਸ਼ਕਾਂ ਨੂੰ ਕੋਈ ਧਿਆਨਯੋਗ ਗੱਲਾਂ ਹੁੰਦੀਆਂ ਜਿਵੇਂ ਆਰਕੀਟੈਕਟ ਦੀ ਨਿਗਾਹ ਰਾਹੀਂ ਵੀ ਭਾਈ ਆਹ ਚੀਜ਼ ਜ਼ਰੂਰ ਕਰੋ। ਜਿਵੇਂ ਹੁਣ ਰੌਸ਼ਨੀ ਵਾਲੀ ਗੱਲ ਹੋ ਗਈ, ਹਵਾ ਵਾਲੀ ਗੱਲ ਹੋ ਗਈ।
ਇੱਕ ਤਾਂ ਆਪਣੇ ਇੱਦਾਂ ਹੁੰਦਾ ਜੀ, ਆਪਣੇ ਵਿੰਡੋਆਂ ਦਾ ਸਾਈਜ਼ ਬਹੁਤ ਨੀਚੇ ਤੋਂ ਚੱਕ ਕੇ ਲਾ ਦਿੰਦੇ ਨੇ।
ਠੀਕ ਹੈ ਜੀ।
ਹਾਂਜੀ, ਜਿਵੇਂ ਆਪਣੇ ਢਾਈ ਢਾਈ ਫੁੱਟ, ਤਿੰਨ ਤਿੰਨ ਫੁੱਟ ਲਾ ਦਿੰਦੇ ਨੇ ਚੱਕ ਕੇ।
ਠੀਕ ਹੈ ਜੀ।
ਉਹ ਆਪਣਾ ਕੋਠੀ ਦਾ ਲੈਵਲ ਤਾਂ ਪਹਿਲਾਂ ਹੀ ਉੱਚਾ ਹੁੰਦਾ ਜੀ, ਤਿੰਨ ਫੁੱਟ ਆਪਾਂ ਕੁਰਸੀ ਚੱਕ ਦਿੰਦੇ ਹਾਂ।
ਠੀਕ ਹੈ।
ਵਿੰਡੋ ਜੇ ਆਪਾਂ ਬਾਹਰੋਂ ਦੇਖਦੇ ਹਾਂ, ਉਹ ਲਟਕਵੀਂ ਜਿਹੀ ਲੱਗਦੀ ਹੈ।
ਠੀਕ ਹੈ ਜੀ।
ਹਾਂਜੀ, ਜੇ ਮਤਲਬ ਆਪਾਂ ਢਾਈ ਫੁੱਟ ਚੱਕਤੀ, ਢਾਈ ਫੁੱਟ ਦਾ ਬਹੁਤ ਉੱਚਾ ਹੋ ਗਿਆ ਜੀ, ਉਰੇ ਆ ਗਿਆ, ਬਾਹਰੋਂ ਦੇਖਣ ਨੂੰ ਔਡ ਲੱਗਦੀ ਹੈ ਜੀ ਉਹ।
ਠੀਕ ਹੈ ਜੀ। ਹਾਂਜੀ, ਬਿਲਕੁਲ ਜੀ।
ਉਹਦਾ ਕੋਸ਼ਿਸ਼ ਕਰੋ ਜੀ ਆਪਾਂ ਫੁੱਟ ਜਾਂ ਫੁੱਟ ਤੋਂ ਵੀ ਛੇ ਇੰਚ ਚੱਲਦਾ ਜੀ ਵੈਸੇ।
ਠੀਕ ਹੈ, ਵੀ ਜ਼ਿਆਦਾ ਨਾ ਆਪਾਂ ਵਿੰਡੋ ਥੱਲੇ ਆਪਾਂ ਲਾਈਏ ਉਹ।
ਹਾਂਜੀ ਹਾਂਜੀ ਹਾਂ, ਚਲੋ ਇਹ ਤਾਂ ਆਪਣਾ ਮਜਬੂਰੀ ਹੁੰਦੀ ਹੈ ਜੀ। ਆ ਮਤਲਬ ਕਿਚਨ ਦੀ ਆ ਗਈ ਵਿੰਡੋ, ਇਹ ਆਪਾਂ ਨੂੰ ਸਾਢੇ ਤਿੰਨ ਫੁੱਟ ਚੱਕ ਕੇ ਦੇਣੀ ਜ਼ਰੂਰੀ ਹੈ, ਇਹਦੀ ਸਲੈਬ ਵਗੈਰਾ ਘੁੰਮੂ ਨਾ ਜੀ ਇਹਦੀ, ਤਾਂ ਕਰਕੇ।
ਠੀਕ ਹੈ ਜੀ। ਠੀਕ ਹੈ, ਬਿਲਕੁਲ ਜੀ, ਬਿਲਕੁਲ ਜੀ।
ਨਹੀਂ ਅਦਰਵਾਈਜ਼ ਜਿਹੜੀਆਂ ਦੂਜੀਆਂ ਵਿੰਡੋ ਹੁੰਦੀਆਂ ਨੇ ਉਹ ਡਾਊਨ ਰੱਖੋ ਜਿੰਨੀਆਂ ਹੋ ਸਕਦੀਆਂ ਨੇ ਜੀ, ਉਹਦੇ ਨਾਲ ਹੋਰ ਵੀ ਗ੍ਰੇਸ ਪੈਂਦੀ ਹੈ ਜੀ ਮਕਾਨ ਦੀ।
ਜੀ ਠੀਕ ਹੈ ਵੀਰੇ। ਇੱਧਰ ਵੀ ਮੈਂ ਦੇਖ ਰਿਹਾ ਨਾ ਪੌੜੀਆਂ ਕੋਲੋਂ ਡਬਲ ਹਾਈਟ ਤੇ ਰੱਖਿਆ ਤੁਸੀਂ।
ਹਾਂਜੀ, ਇਹ ਇੱਦਾਂ ਹੁੰਦਾ ਨਾ ਜੀ, ਜਿਵੇਂ ਮੰਨ ਲਓ ਜ਼ਿਆਦਾਤਰ ਪਿੰਡਾਂ ਦੇ ਵਿੱਚ ਕੀ ਹੁੰਦਾ, ਆਪਣੇ ਆਪਣੇ ਕਹਿੰਦੇ ਨੇ ਵੀ ਉੱਪਰ ਛੱਤ ਵੱਧ ਤੋਂ ਵੱਧ ਵਰਤੋਂ 'ਚ ਆਵੇ ਜੀ।
ਜੀ।
ਜੇ ਮੰਨ ਲਓ ਇਹ ਲੈਂਟਰ ਆਪਾਂ ਨੇ ਥੋੜ੍ਹਾ ਇੱਧਰ ਵਧਾਤਾ, ਉਹ ਕਹਿੰਦੇ ਨੇ ਬਿਲਕੁਲ ਪੌੜੀ ਜਿੰਨੀ ਆਪਾਂ ਥਾਂ ਛੱਡੀਏ ਤਾਂ ਕਿ ਆਪਾਂ ਉੱਪਰ ਵਰਤ ਸਕੀਏ ਇਹਨੂੰ।
ਠੀਕ ਹੈ। ਠੀਕ ਹੈ ਜੀ।
ਪਰ ਉਹਦੇ ਨਾਲ ਜੇ ਆਪਣਾ ਇਹ ਖੁੱਲ੍ਹਾ ਹੋਵੇ ਜੀ, ਇਹਦੀ ਹੋਰ ਵੀ ਜ਼ਿਆਦਾ ਗ੍ਰੇਸ ਪੈਂਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਕੱਲ੍ਹ ਨੂੰ ਐ ਮੰਨ ਲਓ ਵੀ ਉਹ ਆਪਾਂ ਨੇ ਫਸਟ ਫਲੋਰ 'ਤੇ ਡਾਊਨ ਸੀਲਿੰਗ ਵਗੈਰਾ ਕਰਾਉਣੀ ਹੋਵੇ, ਝੂਮਰ ਵਗੈਰਾ ਲਾਉਣਾ ਹੋਵੇ, ਉਹਦੇ ਬਹੁਤ ਵਧੀਆ ਵਿਊ ਮਿਲੂਗਾ ਜੀ ਆਪਾਂ ਨੂੰ ਇੱਥੋਂ ਨੀਚੇ ਤੋਂ।
ਝੂਮਰ ਲਾਉਣਾ ਹੋਵੇ, ਕੁਛ ਲਾਉਣਾ। ਠੀਕ ਹੈ ਜੀ। ਇੱਥੋਂ ਸਿੱਧੀ ਲੁੱਕ ਆ ਜੂਗੀ ਹੈ ਨਾ ਉੱਪਰ ਤੱਕ ਦੀ।
ਹਾਂਜੀ ਹਾਂ, ਬਿਲਕੁਲ ਜੀ।
ਠੀਕ ਹੈ ਜੀ। ਨਾਲੇ ਡਬਲ ਹਾਈਟ ਹੋ ਗਈ, ਨਾਲੇ ਇੱਕ ਇਹ ਵੀ ਕਹਿੰਦੇ ਨਾ ਬਈ ਜਿਹੜਾ ਇੱਕ ਪਾਸੇ ਤੋਂ ਉਚਾਈ ਆ, ਜਿਹੜੀ ਗਰਮੈਸ਼ ਆ ਘਰ ਦੀ, ਉਹ ਸਾਰੀ ਉੱਪਰ ਨੂੰ ਜਾਂਦੀ ਆ, ਉਹ ਉੱਪਰ ਦੀ ਆਪਦਾ ਨਿਕਲੀ ਜਾਣੀ ਹੈਗੀ ਸਾਰੀ।
ਹਾਂਜੀ, ਬਿਲਕੁਲ ਜੀ। ਹਾਂਜੀ ਆ ਤੁਸੀਂ ਖੜੀ ਹੋ ਇਸ ਟਾਈਮ ਤਾਂ ਚਲੋ ਸ਼ੀਸ਼ੇ ਵਗੈਰਾ ਨਹੀਂ ਲੱਗੇ, ਕੋਈ ਦਿੱਕਤ ਆਉਣੀ ਨਹੀਂ ਆਉਣ ਵਾਲੇ ਟਾਈਮ 'ਚ ਵੀ, ਜਦੋਂ ਵਿੰਡੋ ਵਗੈਰਾ ਕਵਰ ਹੋ ਗਈਆਂ, ਸ਼ੀਸ਼ਾ ਲੱਗ ਗਿਆ, ਜਾਲੀ ਲੱਗ ਗਈ, ਫਿਰ ਵੀ ਇੱਥੇ ਨਹੀਂ ਉਹ।
ਹਾਂਜੀ, ਠੀਕ ਹੈ। ਤੇ ਬਾਈ ਜੇ ਹੁਣ ਗੱਲ ਕਰੀਏ ਵੀ ਵੇਟ ਦਾ ਕੀ ਆਪਣਾ ਰਹਿੰਦਾ ਗਾ ਤੇ ਕਿੰਨੇ ਟਾਈਮ 'ਚ ਆਪਾਂ ਨਕਸ਼ਾ ਤਿਆਰ ਕਰਕੇ ਦੇ ਦਿੰਦੇ ਹਾਂ?
ਨਕਸ਼ਾ ਤੁਸੀਂ ਐ ਮੰਨ ਲਓ ਜੀ ਵੀ ਆਪਾਂ ਚਾਰ ਕੁ ਦਿਨ ਲੈਂਦੇ ਹਾਂ ਜੀ ਰਫ ਸਕੈਚ ਵਾਸਤੇ। ਉਸ ਤੋਂ ਬਾਅਦ ਆਪਾਂ ਦੋ ਲੇਆਊਟ ਕਸਟਮਰ ਨੂੰ ਭੇਜ ਦਿੰਦੇ ਹਾਂ ਜੀ, WhatsApp ਵਗੈਰਾ ਕਰ ਦਿੰਦੇ ਹਾਂ।
ਠੀਕ ਹੈ ਜੀ,
ਉਸ ਤੋਂ ਬਾਅਦ ਜੇ ਉਹਦੇ 'ਚ ਚੇਂਜਿੰਗ ਕਰਾਉਣੀ ਹੈ ਜੀ, ਉਹ ਦੋ ਵਾਰ ਹੋਵੇ ਚਾਹੇ ਚਾਰ ਵਾਰ ਹੋਵੇ ਚਾਹੇ ਦਸ ਵਾਰ ਹੋਵੇ ਜੀ, ਉਹ ਕਰਕੇ ਦੇਵਾਂਗੇ ਜੀ ਲੇਆਊਟ ਦੇ ਵਿੱਚ।
ਉਹ ਕਰਕੇ ਦਿਓ। ਠੀਕ ਹੈ ਜੀ।
ਅਤੇ ਫਰੰਟ ਐਲੀਵੇਸ਼ਨ ਆਪਾਂ ਉਹਨਾਂ ਨੂੰ ਦਿਖਾ ਦਾਂਗੇ ਵੀ ਆਪਾਂ ਕਲਾਸੀਕਲ 'ਚ ਰੱਖਣਾ ਜਾਂ ਮਾਡਰਨ 'ਚ ਰੱਖਣਾ ਜੀ। ਉਹ ਜਿੱਦਾਂ ਦੀ ਡਿਮਾਂਡ ਕਰਨਗੇ ਆਪਾਂ ਉੱਦਾਂ ਦਾ ਐਲੀਵੇਸ਼ਨ ਲੈ ਕੇ ਚੱਲਾਂਗੇ ਜੀ।
ਠੀਕ ਹੈ ਜੀ। ਜੀ ਤੇ ਲਓ ਵੀ ਦੋਸਤੋ, ਜਿਵੇਂ ਵੀਰ ਨੇ ਦੱਸਿਆ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਡਿਜ਼ਾਈਨ ਬਣਾਇਆ ਹੈਗਾ। ਤੇ ਹੁਣ ਧੰਨਵਾਦ ਕਰਦੇ ਆ ਉਹ ਮਿਸਤਰੀ ਦਾ ਜਿਨ੍ਹਾਂ ਨੇ ਇਹਨੂੰ ਬਖੂਬੀ ਮਤਲਬ ਘਰ ਨੂੰ, ਤੇ ਜਿਵੇਂ ਬਾਈ ਹੋਰੀ ਦੱਸਦੇ ਸੀਗੇ ਵੀ ਜਿਹੜੇ ਵੀਰ ਦਾ ਘਰ ਆ ਉਹ ਫੌਜੀ ਆ ਮੁੰਡਾ, ਤੇ ਉਹ ਇੱਥੇ ਹੈ ਨਹੀਂਗਾ, ਤਾਂ ਦੋਨਾਂ ਦੀ ਟੀਮ ਨੇ ਰਲ ਕੇ ਬਹੁਤ ਸੋਹਣੇ ਤਰੀਕੇ ਨਾਲ ਬਣਾਇਆ।
ਹਾਂਜੀ।
ਮਿਸਤਰੀ ਸਾਹਿਬ, ਪਹਿਲਾਂ ਤਾਂ ਆਪਣਾ ਨਾਮ ਦੱਸ ਦਈਏ ਤੇ ਪਿੰਡ ਦੱਸ ਦਈਏ ਜੀ।
ਪਿੰਡ ਆਪਣਾ ਕੁਲਰੀਆਂ ਜੀ ਅਤੇ ਨਾਮ ਕੁਲਵੀਰ ਸਿੰਘ ਹੈ ਜੀ।
ਜੀ ਠੀਕ ਹੈ ਬਾਈ, ਜਿਵੇਂ ਤੁਸੀਂ ਸਾਰਾ ਘਰ ਬਣਾਇਆ ਇਹ, ਤੇ ਕਿਤੇ ਲੋੜ ਪੈਂਦੀ ਜਾਂ ਤੁਹਾਨੂੰ ਵੀ ਲੱਗਦਾ ਯਾਰ ਆਪਾਂ ਆਹ ਚੀਜ਼ ਐਂ ਚੇਂਜ ਕਰਦੇ ਵੀ ਸੋਹਣੀ ਲੱਗਦੀ ਆ, ਜਾਂ ਬਾਈ ਭੇਜ ਦਿੰਦਾ ਫੋਟੋ ਵੀ ਯਾਰ ਇੱਥੇ ਆਹ ਚੀਜ਼ ਲਾ ਦਿਓ, ਤਾਂ ਉਵੇਂ ਜਿਵੇਂ ਇਹਨਾਂ ਤੋਂ ਕੋਈ ਰਿਕੁਆਇਰਮੈਂਟ ਹੁੰਦੀ ਉਵੇਂ ਕਰ ਦਿੰਦੇ ਚੇਂਜ ਬਾਈ ਇਹ?
ਹਾਂਜੀ, ਠੀਕ ਹੈ। ਹਾਂ ਜੀ, ਕਰ ਦਾਂਗੇ ਜੀ।
ਠੀਕ ਹੈ, ਮਤਲਬ ਪੂਰਾ।
ਬਾਕੀ ਫੋਨ 'ਤੇ ਵੀ ਪੁੱਛ ਲੈਂਦੇ, WhatsApp ਕਰਾ ਲੈਂਦੇ, ਭੇਜ ਦਿੰਦੇ ਇਹਨਾਂ ਨੂੰ, ਦੱਸ ਦਿੰਦੇ ਤੀ ਇਹ।
ਠੀਕ ਹੈ। ਠੀਕ ਹੈ, ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਆ ਤਾਂ ਉਹ ਹੱਲ ਹੋ ਜਾਂਦਾ ਸੀਗਾ।
ਹਾਂ ਜੀ। ਹੂੰ, ਹਾਂਜੀ।
ਤੇ ਹੋਰ ਬਈ ਕੋਈ ਦਰਸ਼ਕਾਂ ਨੂੰ ਸੁਝਾਅ ਦੇਣਾ ਚਾਹੋ ਤੁਸੀਂ ਤਾਂ ਚਲੋ ਹੁਣ ਕੰਮ ਕਰਦੇ ਹੋ ਮਿਸਤਰੀ ਪਣੇ ਦਾ, ਪਤਾ ਹੁੰਦਾ ਵੀ ਯਾਰ ਆਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਜਦੋਂ ਘਰ ਪਾਉਣੇ ਹੋ।
ਬਾਕੀ ਇਹਨਾਂ 'ਚ ਸਹਿਣਸ਼ੀਲਤਾ ਬਹੁਤ ਹੈ ਜੀ। ਜਦੋਂ ਮੰਨ ਲਓ ਮੈਂ ਆ ਕੇ ਕਈ ਵਾਰ ਇਹਨਾਂ ਨੂੰ ਕੋਈ ਡਿਜ਼ਾਈਨ ਕਿਹਾ ਵੀ ਮੰਨ ਲਓ ਇਹ ਵੀ ਗਲਤ ਹੋ ਗਿਆ ਮਿਸਤਰੀ, ਵੀ ਥੋੜ੍ਹਾ ਹਾਈਟ ਵੀ ਜ਼ਿਆਦਾ ਚੱਕੀ ਜਾਂਦੀ ਹੈ ਕਈ ਵਾਰ, ਤੁਸੀਂ ਐ ਮੰਨ ਲਓ ਵੀ ਜੋ ਚਣਾਈ ਲੱਗੇ ਹੋਏ ਨੇ ਕਰਨ ਜੀ, ਉਹਦਾ ਹਾਂ ਜੀ ਉਹਦਾ ਵਗ ਜਾਂਦੀ ਹੈ, ਪਰ ਫਿਰ ਵੀ ਇਹਨਾਂ ਨੇ ਉਹ ਕਵਰ ਕਰਿਆ ਜੀ।
ਜੀ। ਉੱਥੋਂ ਵੀ।
ਮੰਨ ਲਓ ਜੇ ਹਾਈਟ ਵੱਧ ਹੋ ਗਈ, ਉਹਨੂੰ ਤੋੜ ਕੇ ਨੀਵਾਂ ਕਰੀ, ਉਹਦੀ ਹਾਈਟ ਘੱਟ ਕਰੀ, ਵੀ ਮੰਨ ਲਓ ਜ਼ਿਆਦਾ ਹਾਈਟ ਸੋਹਣੀ ਨਹੀਂ ਲੱਗਦੀ ਸੀ।
ਠੀਕ ਠੀਕ ਹੈ। ਬਿਲਕੁਲ ਜੀ।
ਹਾਂਜੀ, ਇਹਨਾਂ ਨੇ ਵਧੀਆ ਕੰਪਰੋਮਾਈਜ਼ ਕਰਿਆ ਜੀ।
ਜੀ। ਠੀਕ ਹੈ।
ਹਾਂਜੀ।
ਤੇ ਲਓ ਵੀ ਦੋਸਤੋ, ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ, ਕਮੈਂਟ ਕਰਕੇ ਜਰੂਰ ਦੱਸੋ ਵੀ ਘਰ ਕਿਵੇਂ ਲੱਗਿਆ ਤੇ ਬਾਈ ਹੋਰਾਂ ਦਾ ਕੰਮ ਕਿਵੇਂ ਲੱਗਿਆ। ਧੰਨਵਾਦ ਦੋਸਤੋ।